ਆ ਉਰੇ ਇਹ ਸੜਕ ਹੈ ਤੇ ਆਹ ਸਾਹਮਣੇ ਘਰ ਬਣੇ ਹੋਏ ਨੇ। ਵੱਡਾ ਸਵਾਲ ਸਿਰਫ ਇੰਨਾ ਕੁ ਹੈ ਵੀ ਜੇ ਉਰੇ ਕੱਲ੍ਹ ਨੂੰ ਹੜ੍ਹ ਆਏ, ਕੌਣ ਜ਼ਿੰਮੇਵਾਰ ਹੈ? ਬਿਨਾਂ ਨਕਸ਼ੇ ਤੋਂ, ਜਾਂ ਕਹਿ ਲਈਏ ਜੇ ਨਕਸ਼ੇ ਵੀ ਉਰੇ ਕਰਪਸ਼ਨ ਦੇ ਨਾਲ ਪਾਸ ਹੋ ਗਏ ਹੋਣਗੇ, ਤਾਂ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਨਾ ਤਾਂ ਉਰੇ ਸੀਵਰੇਜ ਦੀ ਜਗ੍ਹਾ ਕਿਤੇ ਦਿਖਾਈ ਦੇ ਰਹੀ ਹੈ ਤੇ ਨਾ ਹੀ ਉਰੇ ਕਹੀਏ ਸੜਕ ਕਿਤੇ ਦਿਖਾਈ ਦੇ ਰਹੀ ਹੈ। ਆ ਇੱਕ ਕਿੱਲੇ ਦੇ ਵਿੱਚ ਜਾਂ ਅੱਧੇ ਕਿੱਲੇ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਕਹਿ ਲਈਏ ਕਿ ਜਿਹੜੀ ਕਲੋਨੀ ਕੱਟ ਦਿੱਤੀ ਜਾਂਦੀ ਹੈ ਜਾਂ ਪਤਾ ਨਹੀਂ ਕਿਹਨੂੰ ਪੈਸੇ ਚੜ੍ਹਾ ਦਿੱਤੇ ਜਾਂਦੇ ਨੇ, ਜਿਸ ਤੋਂ ਬਾਅਦ ਅਜਿਹੀਆਂ ਕਲੋਨੀਆਂ ਕੱਟੀਆਂ ਜਾਂਦੀਆਂ ਨੇ, ਕਿਉਂਕਿ ਜਿਹੜੀ ਨਗਰ ਨਿਗਮ ਹੈਗੀ ਉਹ ਐਗਜ਼ਾਮਪਲਾਂ ਸੈੱਟ ਕਰਨ ਤੇ ਲੱਗੀ ਹੋਈ ਹੈ ਤੇ ਆ ਇੱਕ ਹੋਰ ਜਿਹੜੀ ਐਗਜ਼ਾਮਪਲ ਹੈਗੀ ਉਹ ਸੈੱਟ ਹੁੰਦੀ ਦਿਖਾਈ ਦੇ ਰਹੀ ਹੈ। ਕਿ ਆਖਰ ਇਹ ਵੱਡਾ ਸਵਾਲ ਹੈ ਕਿ ਕੱਲ੍ਹ ਨੂੰ ਜੇ ਉਰੇ ਕੋਈ ਅਣਹੋਣੀ ਵਾਪਰ ਜੇ ਤਾਂ ਇਹਦੇ ਜ਼ਿੰਮੇਵਾਰ ਕੌਣ ਹੈ? ਕੱਲ੍ਹ ਨੂੰ ਜਦੋਂ ਉਰੇ ਰਜਿਸਟਰੀਆਂ ਹੋ ਜਾਣਗੀਆਂ, ਲੋਕੀ ਰਹਿਣ ਲੱਗ ਜਾਣਗੇ, ਕੱਲ੍ਹ ਨੂੰ ਫਿਰ ਉਰੇ ਸਹੂਲਤਾਂ ਵਾਸਤੇ ਉਹ ਧਰਨੇ ਤੇ ਬੈਠਣਗੇ, ਬਾਅਦ ਚੋਂ ਨਾਮ ਕਿਹਦਾ ਖਰਾਬ ਹੋਊਗਾ? ਸਰਕਾਰ ਦਾ। ਕਰਪਸ਼ਨ ਕੌਣ ਕਰ ਰਿਹਾ? ਪ੍ਰਸ਼ਾਸਨਿਕ ਅਧਿਕਾਰੀ। ਤੇ ਬਾਅਦ ਦੇ ਵਿੱਚ ਕਹਿ ਲਈਏ ਸਰਕਾਰ ਦਾ ਨਾਮ ਖਰਾਬ ਹੋਏਗਾ ਕਿ ਕਿਸ ਤਰ੍ਹਾਂ ਜਿਹੜੇ ਸਰਕਾਰ ਹੈ ਉਹ ਆਮ ਜਨਤਾ ਨੂੰ ਸਹੂਲਤ ਨਹੀਂ ਦਿੰਦੀ। ਉਰੇ ਦੇ ਲੋਕਾਂ ਦੇ ਵੋਟਰ ਕਾਰਡ ਵੀ ਬਣ ਜਾਣਗੇ, ਪਰ ਜਿਹੜੀ ਸਹੂਲਤਾਂ ਨੇ ਉਹਦੇ ਵਾਸਤੇ ਲੋਕ ਗੁਹਾਰ ਲਗਾਉਣਗੇ ਤੇ ਧਰਨੇ ਉੱਤੇ ਬੈਠੇ ਰਹਿਣਗੇ। ਸੋ ਇਹ ਆਪਣੇ ਆਪ ਦੇ ਵਿੱਚ ਬੜੇ ਵੱਡੇ ਸਵਾਲ ਨੇ ਕਿ ਆਖਰ ਨਗਰ ਨਿਗਮ ਦੇ ਅਧਿਕਾਰੀ ਕਿਉਂ ਕੁੰਭਕਰਨ ਦੀ ਨੀਂਦ ਸੁੱਤੇ ਨੇ? ਇਸ ਕਦਰ ਕੁੰਭਕਰਨ ਦੀ ਨੀਂਦ ਸੁੱਤੇ ਨੇ ਕਿ ਆਏ ਦਿਨ ਉਰੇ ਕੋਈ ਨਜਾਇਜ਼ ਉਸਾਰੀ ਹੁੰਦੀ ਹੈ ਪਟਿਆਲੇ ਦੇ ਵਿੱਚ, ਤੇ ਕਦੇ ਜਿਹੜਾ ਕਹਿ ਲਈਏ ਕਿ ਲੋਕਲ ਬੋਡੀ ਮੰਤਰੀ ਆ ਕੇ ਉਰੇ ਝਾੜ ਪਾਉਂਦੇ ਨੇ ਆਈਏਐਸ ਅਧਿਕਾਰੀਆਂ ਨੂੰ ਤੇ ਕਹਿ ਲਈਏ ਆਪਣੇ ਹੀ ਪਾਰਟੀ ਦੇ ਮੇਅਰ ਨੂੰ। ਤੁਸੀਂ ਜੁੜੇ ਹੋ Grievance Stories ਦੇ ਨਾਲ ਤੇ ਮੈਂ ਕੁਸ਼ਾਗਰ ਹੋ ਗਿਆ। ਸ਼ਿਕਾਇਤਾਂ ਦੇ ਨਾਲ ਭਰੀ ਕਹਾਣੀ ਇੱਕ ਹੋਰ ਲੈ ਕੇ ਹਾਜ਼ਰ ਹਾਂ, ਕਿਉਂਕਿ ਆਏ ਦਿਨ ਜਿਹੜੇ ਨਗਰ ਨਿਗਮ ਦੇ ਕਾਰਨਾਮੇ ਹੁੰਦੇ ਨੇ ਉਹ ਤੁਹਾਨੂੰ ਦਿਖਾਉਣ ਦੀ ਅਸੀਂ ਕੋਸ਼ਿਸ਼ ਕਰਦੇ ਹਾਂ। ਤੇ ਇੱਕ ਕਾਰਨਾਮਾ ਹੋਰ ਲੈ ਕੇ ਹਾਜ਼ਰ ਹਾਂ, ਜਿੱਥੇ ਕਿ ਸਨੌਰ ਦੀ ਸਬਜ਼ੀ ਮੰਡੀ ਹੈਗੀ ਜਿਹੜੀ ਸਭ ਤੋਂ ਮਸ਼ਹੂਰ, ਉਹਦੀ ਬੈਕ ਸਾਈਡ ਤੇ ਗੋਪਾਲ ਕਲੋਨੀ ਦੇ ਨੇੜੇ ਇਹ ਜਗ੍ਹਾ ਪੈਂਦੀ ਹੈ। ਇੱਕ ਵਾਰ ਤੁਹਾਨੂੰ ਇੱਧਰ ਦੀਆਂ ਤਸਵੀਰਾਂ ਦਿਖਾਈਏ। ਆ ਉਰੇ ਇਹ ਸੜਕ ਹੈ ਤੇ ਆਹ ਸਾਹਮਣੇ ਘਰ ਬਣੇ ਹੋਏ ਨੇ। ਵੱਡਾ ਸਵਾਲ ਸਿਰਫ ਇੰਨਾ ਕੁ ਹੈ ਵੀ ਜੇ ਉਰੇ ਕੱਲ੍ਹ ਨੂੰ ਹੜ੍ਹ ਆਏ, ਕੌਣ ਜ਼ਿੰਮੇਵਾਰ ਹੈ? ਬਿਨਾਂ ਨਕਸ਼ੇ ਤੋਂ, ਜਾਂ ਕਹਿ ਲਈਏ ਜੇ ਨਕਸ਼ੇ ਵੀ ਉਰੇ ਕਰਪਸ਼ਨ ਦੇ ਨਾਲ ਪਾਸ ਹੋ ਗਏ ਹੋਣਗੇ, ਤਾਂ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਨਾ ਤਾਂ ਉਰੇ ਸੀਵਰੇਜ ਦੀ ਜਗ੍ਹਾ ਕਿਤੇ ਦਿਖਾਈ ਦੇ ਰਹੀ ਹੈ ਤੇ ਨਾ ਹੀ ਉਰੇ ਕਹੀਏ ਸੜਕ ਕਿਤੇ ਦਿਖਾਈ ਦੇ ਰਹੀ ਹੈ। ਆ ਇੱਕ ਕਿੱਲੇ ਦੇ ਵਿੱਚ ਜਾਂ ਅੱਧੇ ਕਿੱਲੇ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਕਹਿ ਲਈਏ ਕਿ ਜਿਹੜੀ ਕਲੋਨੀ ਕੱਟ ਦਿੱਤੀ ਜਾਂਦੀ ਹੈ ਜਾਂ ਪਤਾ ਨਹੀਂ ਕਿਹਨੂੰ ਪੈਸੇ ਚੜ੍ਹਾ ਦਿੱਤੇ ਜਾਂਦੇ ਨੇ, ਜਿਸ ਤੋਂ ਬਾਅਦ ਅਜਿਹੀਆਂ ਕਲੋਨੀਆਂ ਕੱਟੀਆਂ ਜਾਂਦੀਆਂ ਨੇ। ਹਾਲਾਂਕਿ ਪਹਿਲਾਂ ਵੀ ਪਟਿਆਲਾ ਦੇ ਵਿੱਚ ਕਈ ਪੱਤਰਕਾਰਾਂ ਨੇ ਅਜਿਹੀਆਂ ਖਬਰਾਂ ਲਾਈਆਂ ਸੀ, ਪਰ ਉਹਦਾ ਵੀ ਕੋਈ ਅਸਰ ਨੂੰ ਦੇਖਣ ਨੂੰ ਨਹੀਂ ਮਿਲਿਆ, ਕਿਉਂਕਿ ਜਿਹੜੀ ਨਗਰ ਨਿਗਮ ਹੈਗੀ ਉਹ ਐਗਜ਼ਾਮਪਲਾਂ ਸੈੱਟ ਕਰਨ ਤੇ ਲੱਗੀ ਹੋਈ ਹੈ ਤੇ ਆ ਇੱਕ ਹੋਰ ਜਿਹੜੀ ਐਗਜ਼ਾਮਪਲ ਹੈਗੀ ਉਹ ਸੈੱਟ ਹੁੰਦੀ ਦਿਖਾਈ ਦੇ ਰਹੀ ਹੈ। ਕਿ ਆਖਰ ਇਹ ਵੱਡਾ ਸਵਾਲ ਹੈ ਕਿ ਕੱਲ੍ਹ ਨੂੰ ਜੇ ਉਰੇ ਕੋਈ ਅਣਹੋਣੀ ਵਾਪਰ ਜੇ ਤਾਂ ਇਹਦੇ ਜ਼ਿੰਮੇਵਾਰ ਕੌਣ ਹੈ? ਕੱਲ੍ਹ ਨੂੰ ਜਦੋਂ ਉਰੇ ਰਜਿਸਟਰੀਆਂ ਹੋ ਜਾਣਗੀਆਂ, ਲੋਕੀ ਰਹਿਣ ਲੱਗ ਜਾਣਗੇ, ਕੱਲ੍ਹ ਨੂੰ ਫਿਰ ਉਰੇ ਸਹੂਲਤਾਂ ਵਾਸਤੇ ਉਹ ਧਰਨੇ ਤੇ ਬੈਠਣਗੇ, ਬਾਅਦ ਚੋਂ ਨਾਮ ਕਿਹਦਾ ਖਰਾਬ ਹੋਊਗਾ? ਸਰਕਾਰ ਦਾ। ਕਰਪਸ਼ਨ ਕੌਣ ਕਰ ਰਿਹਾ? ਪ੍ਰਸ਼ਾਸਨਿਕ ਅਧਿਕਾਰੀ। ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਪਹਿਲਾਂ ਵੀ ਕੰਪਲੇਂਟ ਗਈ ਹੋਈ ਹੈ, ਰਿਟਨ ਦੇ ਵਿੱਚ ਵੀ ਗਈ ਹੋਈ ਹੈ, ਆਨਲਾਈਨ ਵੀ ਗਈ ਹੋਈ ਹੈ, ਪਰ ਫਿਰ ਵੀ ਇਹਨਾਂ ਉੱਤੇ ਕੋਈ ਕਾਰਵਾਈ ਨਹੀਂ ਹੁੰਦੀ। ਵੱਡਾ ਸਵਾਲ ਇਹ ਹੈ ਕਿ ਆਖਰ ਕਿੰਨੇ ਕੁ ਕਲੋਨਾਈਜ਼ਰ ਇਹੋ ਜਿਹੀਆਂ ਕਲੋਨੀਆਂ ਕੱਟ ਦੇਣਗੇ ਤੇ ਆਮ ਜਨਤਾ ਨੂੰ ਪਰੇਸ਼ਾਨ ਕਰਦੇ ਰਹਿਣਗੇ? ਉਰੇ ਕੋਈ ਮਿਡਲ ਕਲਾਸ ਆ ਕੇ ਨਹੀਂ ਰਹੂਗਾ, ਉਰੇ ਪ੍ਰਵਾਸੀ ਆ ਕੇ ਜਿਹੜੇ ਰਹਿਣਗੇ ਉਹ ਉਰੇ ਇਸ ਮਕਾਨਾਂ ਦੇ ਵਿੱਚ ਰਹਿਣਗੇ, ਜਿਹੜਿਆਂ ਦੀ ਹਾਲਤ ਤੁਸੀਂ ਦੇਖ ਲਓ ਕਿ ਇਹ ਪੰਜ ਤੋਂ ਦਸ ਲੱਖ ਦੇ ਵਿੱਚ ਤੁਹਾਨੂੰ ਮਕਾਨ ਦੇ ਦੇਣਗੇ ਬਣਾ ਕੇ, ਕਿਉਂਕਿ ਇਹ ਨਾ ਤਾਂ ਪਹਿਲਾਂ ਤਾਂ ਸ਼ਾਇਦ ਉਮੀਦ ਕਰ ਸਕਦੇ ਹਾਂ ਤੇ ਸੂਤਰਾਂ ਵੱਲੇ ਜੋ ਸਾਡੀ ਜਾਣਕਾਰੀ ਹੈ ਕਿ ਨਾ ਤਾਂ ਉਰੇ ਦਾ ਸੀਐਲਯੂ ਪਾਸ ਹੋਇਆ, ਕਿ ਇਹ ਜਿਹੜੀ ਐਗਰੀਕਲਚਰ ਲੈਂਡ ਹੈਗੀ ਉਹਦੀ ਫੀਸ ਵੀ ਨਹੀਂ ਭਰੀ ਗਈ ਤੇ ਡਾਇਰੈਕਟ ਉਰੇ ਕਲੋਨੀ ਕੱਟਤੀ, ਰਿਹਾਇਸ਼ੀ ਪਲਾਟ ਬਣਾ ਦਿੱਤੇ। ਔਰ ਕੱਲਾ ਸਵਾਲ ਇਹ ਨਹੀਂ ਕਿ ਇਹੀ ਕਲੋਨੀ ਹੈ, ਕਿ ਉਰੇ ਦੀ ਆਸ-ਪਾਸ ਦੀਆਂ ਸਾਰੀਆਂ ਕਲੋਨੀਆਂ ਦਾ ਇਹੀ ਹਾਲ ਹੈ। ਕੋਈ ਸੜਕ ਨਹੀਂ, ਕੋਈ ਸਹੂਲਤ ਨਹੀਂ, ਕੋਈ ਬਿਜਲੀ ਦਾ ਉਹ ਨਹੀਂ। ਪਰ ਜਦੋਂ ਉਰੇ ਮਕਾਨ ਬਣ ਜਾਣਗੇ, ਉਸ ਤੋਂ ਬਾਅਦ ਬਿਜਲੀ ਬੋਰਡ ਮਹਿਕਮਾ ਵੀ ਇਹਨਾਂ ਨੂੰ ਜਿਹੜਾ ਕਹਿ ਲਈਏ ਮੀਟਰ ਦੇ ਦੂਗਾ ਤੇ ਉਰੇ ਜਿਹੜਾ ਫਿਰ ਤੋਂ ਉਹ ਰਿਹਾਇਸ਼ੀ ਜਿਹੜਾ ਕਹਿ ਲਈਏ ਕਿ ਲੋਕ ਨੇ ਉਹ ਆ ਕੇ ਰਹਿਣ ਲੱਗ ਜਾਣਗੇ ਰਿਹਾਇਸ਼ੀ ਘਰਾਂ ਦੇ ਵਿੱਚ। ਤੇ ਬਾਅਦ ਦੇ ਵਿੱਚ ਕਹਿ ਲਈਏ ਸਰਕਾਰ ਦਾ ਨਾਮ ਖਰਾਬ ਹੋਏਗਾ ਕਿ ਕਿਸ ਤਰ੍ਹਾਂ ਜਿਹੜੇ ਸਰਕਾਰ ਹੈ ਉਹ ਆਮ ਜਨਤਾ ਨੂੰ ਸਹੂਲਤ ਨਹੀਂ ਦਿੰਦੀ। ਉਰੇ ਦੇ ਲੋਕਾਂ ਦੇ ਵੋਟਰ ਕਾਰਡ ਵੀ ਬਣ ਜਾਣਗੇ, ਪਰ ਜਿਹੜੀ ਸਹੂਲਤਾਂ ਨੇ ਉਹਦੇ ਵਾਸਤੇ ਲੋਕ ਗੁਹਾਰ ਲਗਾਉਣਗੇ ਤੇ ਧਰਨੇ ਉੱਤੇ ਬੈਠੇ ਰਹਿਣਗੇ। ਤੇ ਅਧਿਕਾਰੀ ਕਿਉਂ ਕੁੰਭਕਰਨ ਦੀ ਨੀਂਦ ਸੁੱਤੇ ਨੇ? ਇਸ ਕਦਰ ਕੁੰਭਕਰਨ ਦੀ ਨੀਂਦ ਸੁੱਤੇ ਨੇ ਕਿ ਆਏ ਦਿਨ ਉਰੇ ਕੋਈ ਨਜਾਇਜ਼ ਉਸਾਰੀ ਹੁੰਦੀ ਹੈ ਪਟਿਆਲੇ ਦੇ ਵਿੱਚ, ਤੇ ਕਦੇ ਜਿਹੜਾ ਕਹਿ ਲਈਏ ਕਿ ਲੋਕਲ ਬੋਡੀ ਮੰਤਰੀ ਆ ਕੇ ਉਰੇ ਝਾੜ ਪਾਉਂਦੇ ਨੇ ਆਈਏਐਸ ਅਧਿਕਾਰੀਆਂ ਨੂੰ ਤੇ ਕਹਿ ਲਈਏ ਆਪਣੇ ਹੀ ਪਾਰਟੀ ਦੇ ਮੇਅਰ ਨੂੰ। ਇਹ ਵੱਡੇ ਸਵਾਲ ਨੇ ਕਿ ਆਖਰ ਜਿਹੜਾ ਡਾਕਟਰ ਸਾਹਿਬ ਨੇ, ਜਿਹੜੇ ਰਵਜੋਤ ਸਿੰਘ ਨੇ, ਜਿਨ੍ਹਾਂ ਨੂੰ ਮੰਤਰੀ ਸਾਹਿਬ ਨੂੰ ਐਂ ਹਲਕੇ ਦੇ ਵਿੱਚ ਤੋਰ ਦਿੱਤਾ ਗਿਆ, ਉਹਨਾਂ ਨੂੰ ਹਲਕੇ ਦੇ ਵਿੱਚ ਇਸ ਕਰਕੇ ਤੋਰ ਦਿੱਤਾ ਗਿਆ ਕਿ ਕਿਤੇ ਦੋ ਚਾਰ ਜਿਹੜੇ ਕਹਿ ਲਈਏ ਅਧਿਕਾਰੀ ਨੇ ਉਹਨਾਂ ਦੀ ਕਿਤੇ ਸ਼ਾਮਤ ਨਾ ਆ ਜਾਵੇ, ਕਿਉਂਕਿ ਜੇ ਉਹਨਾਂ ਨੇ ਪਟਿਆਲੇ ਦੇ ਇਨ ਬਿਲਟ ਆ ਕੇ ਪਟਿਆਲੇ ਦੇ ਇਨਰ ਕੋਰ ਦੇ ਵਿੱਚ ਆ ਕੇ ਜੇ ਇਹ ਹਾਲ ਦੇਖ ਲਏ ਕਿ ਉਰੇ ਕੀ ਮਾਹੌਲ ਬਣਿਆ ਹੋਇਆ, ਤਾਂ ਉਹਨਾਂ ਨੇ ਵੈਸੇ ਹੀ ਦੋ ਚਾਰ ਅਧਿਕਾਰੀਆਂ ਦੀ ਸ਼ਾਮਤ ਲਿਆ ਦੇਣੀ ਹੈ। ਸੋ ਇਹ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਨੇ ਕਿ ਆਖਰ ਕਦੋਂ ਤੱਕ ਇਹ ਕਰਪਸ਼ਨ ਚੱਲਦੀ ਰਹੇਗੀ। ਆਏ ਦਿਨ ਉਰੇ ਨਜਾਇਜ਼ ਉਸਾਰੀਆਂ ਹੁੰਦੀਆਂ ਨੇ ਤੇ ਲੋਕ ਉਰੇ ਧਰਨੇ ਤੇ ਆ ਕੇ ਉਮੀਦ ਕਰਦੇ ਆ ਕਿ ਆਉਣ ਵਾਲੇ ਫਿਊਚਰ ਦੇ ਵਿੱਚ ਬੈਠਣਗੇ, ਕਿਉਂਕਿ ਜੋ ਆਬਜ਼ਰਵੇਸ਼ਨ ਜਾਂ ਜੋ ਫੈਕਟਸ ਉਰੇ ਦਿਖਾਏ ਜਾ ਰਹੇ ਨੇ, ਸੋ ਇਹ ਆਪਣੇ ਆਪ ਦੇ ਵਿੱਚ ਕਿਤੇ ਨਾ ਕਿਤੇ ਬਹੁਤ ਵੱਡੇ ਸਵਾਲ ਨੇ। ਸੋ ਜਲਦ ਮਿਲਾਂਗੇ ਹੋਰ ਨਵਾਂ ਤੇ ਤਾਜ਼ਾ ਅਪਡੇਟ ਲੈ ਕੇ, ਜੁੜੇ ਰਹੋ Grievance Stories ਦੇ ਨਾਲ।